ਅਗਲੇ ਹਫਤੇ ਅਨਾਉਂਸ ਕਰਨ ਵਾਲੇ ਆਂ ਵੀ ਹਾਈਵੇ ਚਾਰ ਸੌ ਤੇਰਾਂ ਬਣ ਰਿਹਾ ਆ, ਉਹਦੀ ਜਿਹੜੀ ਅਸੀਂ ਕੰਸਟਰਕਸ਼ਨ ਟਾਈਮਲਾਈਨ ਅਨਾਉਂਸ ਕਰਨੀ ਸ਼ੁਰੂ ਕਰਨੀ ਆ। ਬਰੈਂਪਟਨ ਦੇ ਸੈਕੰਡ ਹਸਪੀਟਲ ਦੀ ਕੰਸਟਰਕਸ਼ਨ ਜਿਹੜੀ ਆ, ਉਹ ਸ਼ੁਰੂ ਹੋ ਚੁੱਕੀ ਆ। ਆਪਣੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ, ਜਿਹੜਾ ਸੌ ਸਾਲ ਬਾਅਦ ਪਹਿਲਾ ਮੈਡੀਕਲ ਸਕੂਲ ਖੁੱਲ ਰਿਹਾ ਇੱਥੇ ਬਰੈਂਪਟਨ ਦੇ ਵਿੱਚ। The next generation of doctors are going to be graduating from Brampton, serving in Brampton, ਤੇ ਆਪਣੇ ਜਿਹੜੇ ਆਪਣੇ ਹਸਪੀਟਲਸ ਦੇ ਵਿੱਚ ਉਹ ਕੰਮ ਕਰਨਗੇ। ਸੋ ਜਿਹੜੇ ਆਪਣੇ ਨਰਸਿੰਗ ਕਾਲਜਸ ਨੇ, ਉਹਨਾਂ ਦੇ ਵਿੱਚ ਸੀਟਾਂ ਦਾ ਵਾਧਾ ਕੀਤਾ ਗਿਆ। ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣੀ ਕਹਿ ਕੇ ਹਟਿਆ, ਸੌ ਸਾਲ ਬਾਅਦ, ਸੌ ਸਾਲ ਤੁਸੀਂ ਇਮੇਜਿਨ ਕਰੋ, ਪਹਿਲਾ ਮੈਡੀਕਲ ਸਕੂਲ ਖੁੱਲਿਆ ਆਪਣੇ ਸ਼ਹਿਰ ਬਰੈਂਪਟਨ ਦੇ ਵਿੱਚ ਖੁੱਲਿਆ ਆ। ਤਕਰੀਬਨ ਦੋ ਸੌ ਡਾਕਟਰ ਆਪਣੇ ਸ਼ਹਿਰ ਚੋਂ ਹਰੇਕ ਸਾਲ ਜਿਹੜੇ ਆ, ਜਦੋਂ ਉਹਨਾਂ ਦੀ ਟਰਮ ਪੂਰੀ ਹੁੰਦੀ ਆ, ਉਹ ਗ੍ਰੈਜੂਏਟ ਹੋ ਕੇ ਆਪਣੇ ਸ਼ਹਿਰ ਚੋਂ ਨਿਕਲਣਗੇ ਤੇ ਆਪਣੇ ਸ਼ਹਿਰ ਦੇ ਵਿੱਚ ਹੈਲਥ ਕੇਅਰ ਸਰਵਿਸਿਜ਼ ਪ੍ਰੋਵਾਈਡ ਕਰਨਗੇ। ਤੇ ਮੈਡੀਕਲ ਸਕੂਲ 'ਚ ਨਹੀਂ, ਸਿਰਫ ਬਰੈਂਪਟਨ 'ਚ ਨਹੀਂ, ਇਹ ਤੋਂ ਨੈਕਸਟ ਜਿਹੜਾ ਮੈਡੀਕਲ ਸਕੂਲ ਆ, ਉਹ ਵੌਨ ਦੇ ਵਿੱਚ ਖੁੱਲਣਾ ਆ ਤੇ ਉਦੋਂ ਬਾਅਦ ਦੇ ਵਿੱਚ ਉਹ ਸਕਾਰਬਰੋ ਦੇ ਵਿੱਚ ਖੁੱਲਣਾ ਆ। ਸੋ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਅੰਟਾਰੀਓ ਦੇ ਵਿੱਚ ਡਾਕਟਰਾਂ ਦੀ ਗਿਣਤੀ ਵੀ ਵਧ ਜਾਣੀ ਆ, ਨਰਸਿਸ ਦੀ ਗਿਣਤੀ ਵੀ ਵਧ ਜਾਣੀ ਆ, ਹਸਪੀਟਲਸ ਦੀ ਵੀ ਗਿਣਤੀ ਵਧ ਜਾਣੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਰਲੀਮੈਂਟ ਦੁਬਾਰਾ ਬੈਠੂ ਤਾਂ ਉਹ ਕਾਨੂੰਨ ਚੇਂਜ ਕਰਨਗੇ ਤੇ ਬੇਲ ਰਿਫਾਰਮ ਦੇ ਵਿੱਚ ਸਖਤੀ ਲੈ ਕੇ ਆਉਣਗੇ ਕਿ ਜਿਹੜੇ ਚੋਰ ਅਸੀਂ ਵਾਰ-ਵਾਰ ਫੜੀ ਜਾਂਦੇ ਆ, ਉਹ ਬਾਹਰ ਨਾ ਨਿਕਲਣ। ਅਸੀਂ ਬਹੁਤ ਹੋਪਫੁਲ ਹਾਂ ਵੀ ਫੈਡਰਲ ਗਵਰਨਮੈਂਟ ਜਿਹੜੀ ਨਵੀਂ ਇਲੈਕਟ ਹੋਈ ਆ ਹੁਣ, ਉਹ ਇਸ ਚੀਜ਼ ਦੇ ਵਿੱਚ ਗੌਰ ਕਰਨ, ਇਹਨੂੰ ਚੇਂਜਸ ਲੈ ਕੇ ਆਉਣ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ, ਜਿੱਥੇ MPP ਹਰਦੀਪ ਗਰੇਵਾਲ ਕੰਨੀਓਂ ਬਾਰਬੀਕਿਊ ਪਾਰਟੀ ਰੱਖੀ ਗਈ। ਸੋ ਕੀ ਕਹੋਗੇ ਹਰਦੀਪ ਜੀ?
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਡੇਲੀ ਪੋਸਟ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ ਤੇ ਸਾਰੀ ਕਮਿਊਨਿਟੀ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੋ ਅੱਜ ਦੇ ਇਸ ਪ੍ਰੋਗਰਾਮ ਨੂੰ ਸਕਸੈਸ ਬਣਾਉਣ ਦੇ ਵਿੱਚ ਅ, ਹਿੱਸਾ ਯੋਗਦਾਨ ਪਾਇਆ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਆਏ ਹੋ, ਬਹੁਤ ਹੀ ਸਾਰੇ ਸੁਝਾਅ ਮਿਲੇ ਨੇ ਤੇ ਬਹੁਤ ਹੀ ਸਾਰੇ ਕੱਲਾ ਜਿਹੜੇ ਕੰਮ ਕੀਤੇ ਕਰਾਏ ਕੰਮ ਆ, ਉਹਦੇ ਬਾਰੇ ਵੀ ਅਪਡੇਟ ਦਿੱਤੀ ਹੈ ਕਮਿਊਨਿਟੀ ਨੂੰ ਤੇ ਜਿਹੜੇ ਗਾਂਹ ਕੰਮ ਕਰਨੇ ਆ, ਉਹਨਾਂ ਉੱਤੇ ਵੀ ਅਪਡੇਟ ਮਿਲੀ ਹੈ, ਜਿਸ ਦੇ ਵਿੱਚ ਅਸੀਂ ਅਗਲੇ ਹਫਤੇ ਅਨਾਉਂਸ ਕਰਨ ਵਾਲੇ ਹਾਂ ਵੀ ਹਾਈਵੇ ਚਾਰ ਸੌ ਤੇਰਾਂ ਬਣ ਰਿਹਾ ਆ, ਉਹਦੀ ਜਿਹੜੀ ਅਸੀਂ ਕੰਸਟਰਕਸ਼ਨ ਟਾਈਮਲਾਈਨ ਅਨਾਉਂਸ ਕਰਨੀ ਸ਼ੁਰੂ ਕਰਨੀ ਆ। ਬਰੈਂਪਟਨ ਦੇ ਸੈਕੰਡ ਹਸਪੀਟਲ ਦੀ ਕੰਸਟਰਕਸ਼ਨ ਜਿਹੜੀ ਆ, ਉਹ ਸ਼ੁਰੂ ਹੋ ਚੁੱਕੀ ਆ। ਆਪਣੇ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ, ਜਿਹੜਾ ਸੌ ਸਾਲ ਬਾਅਦ ਪਹਿਲਾ ਮੈਡੀਕਲ ਸਕੂਲ ਖੁੱਲ ਰਿਹਾ ਇੱਥੇ ਬਰੈਂਪਟਨ ਦੇ ਵਿੱਚ, ਅਗਲੇ ਹਫਤੇ ਉਹਦੀ ਓਪਨਿੰਗ ਆ। The next generation of doctors are going to be graduating from Brampton, serving in Brampton, ਤੇ ਆਪਣੇ ਜਿਹੜੇ ਆਪਣੇ ਹਸਪੀਟਲਸ ਵਿੱਚ ਉਹ ਕੰਮ ਕਰਨਗੇ। ਸੋ ਬੜੇ ਵਧੀਆ ਪ੍ਰੋਜੈਕਟਸ ਮੂਵ ਫਾਰਵਰਡ ਹੋ ਰਹੇ ਨੇ ਤੇ ਬੜੀ ਮਿਹਨਤ ਨਾਲ ਲੱਗੇ ਹੋਏ ਆ ਤੇ ਕਮਿਊਨਿਟੀ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਜਿਹੜੇ ਅੱਜ ਆਏ ਨੇ ਤੇ ਹਮੇਸ਼ਾ ਸਪੋਰਟ ਵੀ ਕਰਦੇ ਨੇ ਤੇ ਆਪਾਂ ਵੀ ਕਮਿਊਨਿਟੀ ਦੇ ਨਾਲ ਖੜੇ ਹਾਂ, ਕਿਉਂਕਿ ਜਿਹੜੇ ਅਸੀਂ ਵਾਅਦੇ ਕਰਦੇ ਹਾਂ, ਉਹ ਅਸੀਂ ਆਪਾਂ ਪੂਰੇ ਕਰਾਂਗੇ।
ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਹਸਪੀਟਲ ਦੀ ਗੱਲ ਕੀਤੀ ਆ, ਜਿਵੇਂ ਹਸਪੀਟਲਾਂ ਦੇ ਵਿੱਚ ਕਈ ਕਈ ਘੰਟੇ ਲੋਕਾਂ ਨੂੰ ਬਿਤਾਉਣੇ ਪੈਂਦੇ ਨੇ ਐਂਬੂਲੈਂਸ ਦੇ ਕਰਕੇ ਵੀ, ਤੁਹਾਨੂੰ ਕੀ ਲੱਗਦਾ ਵੀ ਇਕੱਲੇ ਹਸਪੀਟਲ ਖੋਲ ਕੇ ਆਪਣਾ ਇਹ ਕੰਮ ਠੀਕ ਹੋ ਜਾਏਗਾ ਕਿ ਡਾਕਟਰਾਂ ਦੀ ਤੇ ਨਰਸਾਂ ਦੀ ਭਰਤੀ ਵੀ ਲੋੜ ਆ ਜੀ ਹੋਰ?
ਸੋ ਜਿਹੜੇ ਆਪਣੇ ਨਰਸਿੰਗ ਕਾਲਜਸ ਨੇ, ਉਹਨਾਂ ਦੇ ਵਿੱਚ ਸੀਟਾਂ ਦਾ ਵਾਧਾ ਕੀਤਾ ਗਿਆ। ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣੀ ਕਹਿ ਕੇ ਹਟਿਆ, ਸੌ ਸਾਲ ਬਾਅਦ, ਸੌ ਸਾਲ ਤੁਸੀਂ ਇਮੇਜਿਨ ਕਰੋ, ਪਹਿਲਾ ਮੈਡੀਕਲ ਸਕੂਲ ਖੁੱਲਿਆ ਆਪਣੇ ਸ਼ਹਿਰ ਬਰੈਂਪਟਨ ਦੇ ਵਿੱਚ ਖੁੱਲਿਆ ਆ ਤੇ ਤਕਰੀਬਨ ਦੋ ਸੌ ਡਾਕਟਰ ਆਪਣੇ ਸ਼ਹਿਰ ਚੋਂ ਹਰੇਕ ਸਾਲ ਜਿਹੜੇ ਆ, ਜਦੋਂ ਉਹਨਾਂ ਦੀ ਟਰਮ ਪੂਰੀ ਹੁੰਦੀ ਆ, ਉਹ ਗ੍ਰੈਜੂਏਟ ਹੋ ਕੇ ਆਪਣੇ ਸ਼ਹਿਰ ਚੋਂ ਨਿਕਲਣਗੇ ਤੇ ਆਪਣੇ ਸ਼ਹਿਰ ਦੇ ਵਿੱਚ ਹੈਲਥ ਕੇਅਰ ਸਰਵਿਸਿਜ਼ ਪ੍ਰੋਵਾਈਡ ਕਰਨਗੇ। ਇਸ ਚੀਜ਼ ਦੇ ਵਿੱਚ ਬਹੁਤ ਵੱਡਾ ਘਾਟਾ ਮਹਿਸੂਸ ਕੀਤਾ। ਇਹ ਫਾਈਲ ਪਿਛਲੀ ਸਰਕਾਰ ਦੇ ਟੇਬਲ ਤੇ ਪਤਾ ਨਹੀਂ ਕਿੰਨੇ ਦਹਾਕੇ ਪਈ ਰਹੀ ਆ, ਪਰ ਪ੍ਰੀਮੀਅਰ ਫੋਰਡ ਨੇ ਕਿਹਾ ਵੀ ਜੇ ਆਪਾਂ ਹੈਲਥ ਕੇਅਰ ਕ੍ਰਾਈਸਿਸ ਸੋਲਵ ਕਰਨਾ, ਸਾਨੂੰ ਸਰਪਲਸ ਦੀ ਲੋੜ ਆ ਡਾਕਟਰਾਂ ਦੀ, ਸਾਨੂੰ ਸਰਪਲਸ ਦੀ ਲੋੜ ਆ ਨਰਸਿੰਗ ਕਾਲਜਸ ਦੇ ਵਿੱਚ। ਸੋ ਦੋਨੇ ਪ੍ਰੋਗਰਾਮਾਂ ਦੇ ਵਿੱਚ ਵਾਧਾ ਕੀਤਾ ਗਿਆ, ਨਰਸਿੰਗ ਪ੍ਰੋਜੈਕਟਸ ਦੇ ਵਿੱਚ ਵੀ ਅਤੇ ਮੈਡੀਕਲ ਸਕੂਲ 'ਚ ਨਹੀਂ, ਸਿਰਫ brampton 'ਚ ਨਹੀਂ, ਇਹਦੋਂ ਨੈਕਸਟ ਜਿਹੜਾ ਮੈਡੀਕਲ ਸਕੂਲ ਆ ਉਹ ਵੌਨ ਦੇ ਵਿੱਚ ਖੁੱਲਣਾ ਆ ਤੇ ਉਦੋਂ ਬਾਅਦ ਦੇ ਵਿੱਚ ਉਹ ਸਕਾਰਬਰੋ ਦੇ ਵਿੱਚ ਖੁੱਲਣਾ ਆ। ਸੋ ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਅੰਟਾਰੀਓ ਦੇ ਵਿੱਚ ਡਾਕਟਰਾਂ ਦੀ ਗਿਣਤੀ ਵੀ ਵਧ ਜਾਣੀ ਆ, ਨਰਸਿਸ ਦੀ ਗਿਣਤੀ ਵੀ ਵਧ ਜਾਣੀ ਆ, ਹਸਪੀਟਲਸ ਦੀ ਵੀ ਗਿਣਤੀ ਵਧ ਜਾਣੀ ਆ। ਅਤੇ ਜੇ ਆਪਾਂ ਦੇਖਦੇ ਹਾਂ ਵੀ ਸ਼ਾਰਟ ਟਰਮ ਦੇ ਵਿੱਚ ਆਪਾਂ ਕੀ ਕੀਤਾ ਆ, ਚੌਵੀ ਸੱਤ ਐਮਰਜੈਂਸੀ ਰੂਮ ਲੈ ਕੇ ਆਂਦਾ ਪੀਲ ਮੈਮੋਰੀਅਲ ਦੇ ਵਿੱਚ, ਉੱਥੇ ਅਪਗ੍ਰੇਡਸ ਕੀਤੀਆਂ ਨੇ, ਆਪਣੇ ਬੈੱਡ ਕਪੈਸਿਟੀ ਇਨਕਰੀਜ਼ ਕੀਤੀ ਹੈ brampton ਸਿਵਿਕ ਦੇ ਵਿੱਚ, ਉਹਨਾਂ ਨੂੰ ਹੋਰ ਸਟਾਫਿੰਗ ਸਪੋਰਟਸ ਦਿੱਤੇ ਨੇ। ਤੁਸੀਂ ਲਗਾਤਾਰ ਆਪਾਂ ਪੁਸ਼ ਕਰ ਰਹੇ ਹਾਂ ਵੀ ਆਪਾਂ ਬੈਟਰ ਹੈਲਥ ਕੇਅਰ ਸਿਸਟਮ ਬਣਾਈਏ, ਪਰ Brampton is a is a fast growing city, meaning year over year ਆਪਣਾ ਪੋਪੂਲੇਸ਼ਨ ਚੇਂਜ ਬਹੁਤ ਹਾਈ ਹੈ ਕੰਪੇਅਰ ਟੂ ਅਦਰ ਸਿਟੀਜ਼। ਉਹਦੇ ਨਾਲ ਇਨਫਰਾਸਟ੍ਰਕਚਰ ਕੀਪ ਅਪ ਨਹੀਂ ਹੋ ਰਿਹਾ, ਪਰ ਸਾਡਾ ਪੂਰਾ ਜ਼ੋਰ ਆ ਵੀ ਆਪਾਂ ਐਕਸਟਰਾ ਇਨਫਰਾਸਟ੍ਰਕਚਰ ਬਣਾਈਏ। ਈਵਨ ਜਿਹੜਾ brampton ਦਾ ਸੈਕੰਡ ਹਸਪੀਟਲ ਅਸੀਂ ਬਣਾ ਰਹੇ ਹਾਂ, ਉਹਦੇ ਵਿੱਚ ਪਹਿਲਾਂ ਹੀ ਅਸੀਂ ਤਿੰਨ ਫਲੋਰਾਂ ਸ਼ੈਲ ਸਪੇਸ ਐਡ ਕਰ ਦਿੱਤੀ ਆ ਵੀ ਜਦੋਂ ਹਸਪੀਟਲ ਕਪੈਸਿਟੀ ਤੇ ਚੱਲ ਗਿਆ, ਸਾਨੂੰ ਭੱਜਣਾ ਨਾ ਪਵੇ, ਅਸੀਂ ਉਹ ਤਿੰਨ ਫਲੋਰਾਂ ਨੂੰ ਐਕਸਪੈਂਡ ਕਰਕੇ ਹੋਰ ਵੱਡਾ ਕਰ ਸਕਦੇ ਹਾਂ ਹਸਪੀਟਲ ਨੂੰ। ਤੇ ਇਸ ਤੋਂ ਬਾਅਦ ਤੀਸਰੇ ਹਸਪੀਟਲ ਦੀ ਵੀ ਗੱਲ ਕਰਾਂਗੇ, ਪਰ ਉਦੋਂ ਮੈਂ ਕਰਨੀ ਚਾਹੁੰਦਾ ਹਾਂ ਜਦੋਂ ਦੂਸਰੇ ਹਸਪੀਟਲ ਦੀ ਕੰਸਟਰਕਸ਼ਨ ਜਿਹੜੀ ਆ ਉਹ ਪੂਰੀ ਹੋ ਚੱਲੇ, ਕਿਉਂਕਿ ਨਹੀਂ ਲੋਕੀ ਕਹਿਣਗੇ ਵੀ ਇਹ ਗੱਲਾਂ ਕਰੀ ਜਾਂਦੇ ਪਰ ਹੋ ਕੁਛ ਨਹੀਂ ਰਿਹਾ। But second hospital is underway. Second hospital ਬਣਦੇ ਸਾਰ ਹੀ ਅਸੀਂ ਤੀਸਰੇ ਹਸਪੀਟਲ ਦਾ ਐਲਾਨ ਕਰ ਦੇਣਾ ਆ brampton ਦੇ ਗਰੋਇੰਗ ਪਾਪੂਲੇਸ਼ਨ ਨੂੰ ਸਪੋਰਟ ਕਰਨ ਦੇ ਲਈ।
ਜੇ ਆਪਾਂ ਕ੍ਰਾਈਮ ਦੀ ਗੱਲ ਕੀਤੀ ਜਾਵੇ, ਜਿਵੇਂ ਹੁਣ ਕ੍ਰਾਈਮ ਦਿਨ ਬਰ ਦਿਨ ਕਦੇ ਉੱਪਰ ਚਲੇ ਜਾਂਦਾ ਜੀ, ਕਦੇ ਬਹੁਤ ਥੱਲੇ ਆ ਜਾਂਦਾ, ਹੁਣ ਤਾਂ ਘਰਾਂ ਦੇ ਵਿੱਚ ਜਾ ਕੇ ਵੀ ਲੋਕ ਮਾਰਨ ਲੱਗ ਗਏ, ਉਹਨੂੰ ਕਿਵੇਂ ਵੇਖਦੇ ਹੋ?
ਸੋ ਓਵਰਆਲ ਜੇ ਆਪਾਂ ਦੇਖਿਆ ਜਾਂਦਾ ਆ, ਸਤਾਈ percent year over year crime down ਗਿਆ ਆ, ਪਰ ਇਹ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਆਪਾਂ ਚਾਹੁੰਦੇ ਆ ਕ੍ਰਾਈਮ ਉਸ ਲੈਵਲ ਤੇ ਹੋਵੇ ਜਿਸ ਤਰ੍ਹਾਂ ਅੱਗੇ ਪਿਛਲੇ ਦਸ ਸਾਲ ਪਹਿਲਾਂ ਹੁੰਦਾ ਸੀ, ਆਪਾਂ ਪੀਸਫੁਲੀ ਆਪਣੀ ਕਮਿਊਨਿਟੀ 'ਚ ਰਹਿੰਦੇ ਸੀ। ਇਹ ਸੀ brampton ਈਸਟ ਦੇ ਹਲਕੇ ਦੇ ਵਿੱਚ ਮੈਨੂੰ ਲੱਗਦਾ ਤਕਰੀਬਨ ਮੈਜੋਰਟੀ ਲੋਕਾਂ ਨੇ ਕਦੇ ਡੋਰਾਂ ਦੇ ਲੌਕ ਵੀ ਨਹੀਂ ਲਾਏ, ਦਸ ਸਾਲ ਪਹਿਲਾਂ ਦੀ ਗੱਲ ਆ ਇਹ। ਸੋ ਅੱਜ ਆਪਾਂ ਦੇਖ ਰਹੇ ਹਾਂ ਇਨਫਲਕਸ ਇਨ ਕ੍ਰਾਈਮ। ਆਪਾਂ ਪੁਲਿਸਿੰਗ ਸਪੋਰਟਸ ਵੱਲੋਂ ਵੀ ਬਹੁਤ ਕਰ ਰਹੇ ਹਾਂ। ਪੀਲ ਰੀਜਨ ਨੇ ਹੁਣ ਜਿਹੜੇ ਆਪਣੇ ਪੁਲਿਸ ਆਫੀਸਰਸ ਨੇ, ਦੋ ਸੌ ਨਵੇਂ ਆਫੀਸਰ ਹਾਇਰ ਕੀਤੇ ਨੇ ਇਸ ਸਾਲ ਦੇ ਵਿੱਚ। It's the highest budget Peel Police has ever had. ਸਾਡੀ ਗਵਰਨਮੈਂਟ ਵੱਲੋਂ ਵੀ ਬਹੁਤ ਸਾਰੇ ਸਪੋਰਟਸ ਦਿੱਤੇ ਜਾਂਦੇ ਆ। ਜਦੋਂ ਆਪਾਂ ਦੇਖਦੇ ਆ ਜਿਹੜੇ ਬਸਟ ਹੁੰਦੇ ਨੇ, ਮੇਜਰ ਬਸਟ ਹੁੰਦੇ ਨੇ, ontario government ਵੱਲੋਂ ਗ੍ਰਾਂਟ ਫੰਡਿੰਗ ਦਿੱਤੀ ਜਾਂਦੀ ਆ ਪੀਲ ਪੁਲਿਸ ਨੂੰ ਅਤੇ ਹੋਰ ਪੁਲਿਸਿੰਗ ਏਜੰਸੀਜ਼ ਨੂੰ ਵੀ ਵੱਧ ਤੋਂ ਵੱਧ ਜ਼ੋਰ ਦੇ ਨਾਲ ਇਹਨਾਂ ਚੋਰਾਂ ਨੂੰ ਫੜੋ। ਪਰ ਫੈਡਰਲ ਸਰਕਾਰ ਨੇ ਹੁਣ ਸਾਡੇ ਨਾਲ ਵਾਅਦਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਰਲੀਮੈਂਟ ਦੁਬਾਰਾ ਬੈਠੂ ਤਾਂ ਉਹ ਕਾਨੂੰਨ ਚੇਂਜ ਕਰਨਗੇ ਤੇ ਬੇਲ ਰਿਫਾਰਮ ਦੇ ਵਿੱਚ ਸਖਤੀ ਲੈ ਕੇ ਆਉਣਗੇ, ਤਾਂ ਕਰਕੇ ਜਿਹੜੇ ਚੋਰ ਅਸੀਂ ਵਾਰ-ਵਾਰ ਫੜੀ ਜਾਂਦੇ ਆ ਉਹ ਬਾਹਰ ਨਾ ਨਿਕਲਣ। ਅਸੀਂ ਬਹੁਤ ਹੋਪਫੁਲ ਹਾਂ ਵੀ ਫੈਡਰਲ ਗਵਰਨਮੈਂਟ ਜਿਹੜੀ ਨਵੀਂ ਇਲੈਕਟ ਹੋਈ ਆ ਹੁਣ, ਉਹ ਇਸ ਚੀਜ਼ ਦੇ ਵਿੱਚ ਗੌਰ ਕਰਨ, ਇਹਨੂੰ ਚੇਂਜਸ ਲੈ ਕੇ ਆਉਣ। ਪਰ ਪ੍ਰੋਵਿੰਸ਼ੀਅਲ ਤੌਰ ਦੇ ਉੱਤੇ ਅਸੀਂ ਵੀ ਇੱਕ ਨਵੀਂ ਹੈਲੀਕਾਪਟਰ ਦੀ ਵੀ ਫਲੀਟ ਆਰਡਰ ਕੀਤੀ ਆ, ਛੇ ਹੈਲੀਕਾਪਟਰਸ ਫਾਰ the G T A, ਸਾਰੀਆਂ cities with eyes in the sky. ਉਹਦੇ ਨਾਲ ਜੇ ਕੋਈ ਇਸ ਤਰ੍ਹਾਂ ਦਾ ਵਾਇਲੈਂਟ ਬ੍ਰੇਕ ਐਂਟਰੀ ਹੁੰਦੀ ਆ, ਆਪਾਂ ਚੋਰ ਨੂੰ not only on the ground but in the air ਆਪਾਂ ਨੂੰ ਫੋਲੋ ਕਰ ਸਕਦੇ ਹਾਂ ਵੀ ਕਿੱਥੇ ਜਾਂਦੇ ਆ ਤੇ ਉਹਨੂੰ ਆਪਾਂ ਕੰਪਲੀਟਲੀ ਟਾਰਗੇਟ ਕਰਕੇ ਫੜ ਸਕਦੇ ਹਾਂ। ਜਿਸ ਤਰ੍ਹਾਂ ਵੀਡੀਓਜ਼ ਤੁਸੀਂ ਦੇਖੀਆਂ ਨੇ ਯਾਰਕ ਰੀਜਨ ਦੀਆਂ, O P P ਦੀਆਂ, ਉਸ ਤਰ੍ਹਾਂ ਦੇ ਹੋਰ ਸਪੋਰਟਸ ਆਉਣ ਲੱਗੇ ਆਪਣੇ ਕਮਿਊਨਿਟੀਆਂ ਦੇ ਲਈ। ਸੋ ਵੀ ਵਰਕਿੰਗ ਹਾਰਡ. ਜੋ ਘਟਿਆ ਵਧੀਆ ਗੱਲ ਆ, ਪਰ ਇਸ ਨੂੰ ਹੋਰ ਘਟਾਉਣ ਦੀ ਲੋੜ ਆ ਤੇ ਉਸ ਦੇ ਨਾਲ ਅਸੀਂ ਪੂਰੀ ਮਿਹਨਤ ਨਾਲ ਲੱਗੇ ਹੋਏ ਹਾਂ।
ਧੰਨਵਾਦ ਬਾਈ ਜੀ, and once again wish you happy.
Thank you ਜੀ, thank you, thank you so much, thank you.
ਸੋ ਇਹ ਸਨ MPP hardeepgrewal, ਜਿਨ੍ਹਾਂ ਨੇ ਦੱਸਿਆ ਵੀ ਕ੍ਰਾਈਮ ਨੂੰ ਰੋਕਣ ਲਈ ਸਰਕਾਰ ਕੀ ਕੀ ਉਪਰਾਲੇ ਕਰ ਰਹੀ ਹੈ, ਔਰ ਨਾਲ ਹੀ ਉਹਨਾਂ ਨੇ ਦੱਸਿਆ ਵੀ ਛੇ ਅਸੀਂ ਹੈਲੀਕਾਪਟਰ ਵੀ ਆਰਡਰ ਕੀਤੇ ਆ, ਜਿਵੇਂ ਬਾਕੀ ਰੀਜਨਾਂ ਦੇ ਵਿੱਚ, ਚਾਹੇ ਯਾਰਕ ਰੀਜਨ ਹੋਵੇ, ਚਾਹੇ ਟੋਰਾਂਟੋ ਹੋਵੇ, ਉਹਦੇ ਅੱਗੋਂ ਅਸੀਂ ਹੈਲੀਕਾਪਟਰ ਆਰਡਰ ਕੀਤੇ ਤਾਂ ਕਿ ਉੱਪਰੋਂ ਜੇ ਕੋਈ ਚੋਰ ਭੱਜਦਾ ਹੈ, ਉਹਨੂੰ ਅਸੀਂ ਵਾਚ ਕਰ ਸਕੀਏ ਤੇ ਉਹਨੂੰ ਅਸੀਂ ਰਾਈਟ ਵੇ ਉੱਤੋਂ ਉਹਨੂੰ ਫੜ ਸਕੀਏ, ਤਾਂ ਕਿ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਆ ਭੱਜ ਜਾਂਦੇ ਨੇ, ਉਹ ਭੱਜ ਨਾ ਸਕਣ ਔਰ ਉਹ ਪੁਲਿਸ ਦੀ ਗ੍ਰਿਫਤ ਵਿੱਚ ਆਉਣ ਔਰ ਉਹਨਾਂ ਨੂੰ ਜੇਲ੍ਹ ਚੋਂ ਨਹੀਂ ਕੱਢਿਆ ਜਾਵੇਗਾ ਜਲਦੀ ਤੋਂ ਜਲਦੀ, ਕਿਉਂਕਿ ਉਹ ਕਹਿੰਦੇ ਕਾਨੂੰਨ ਨੂੰ ਵੀ ਬਦਲਣ ਦੀ ਲੋੜ ਆ, ਪਰ ਪ੍ਰੋਵਿੰਸ ਦੇ ਤੌਰ ਤੇ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ ਉਹਨਾਂ ਕਰ ਰਹੇ ਹਾਂ, ਚਾਹੇ ਹਸਪੀਟਲਾਈਜ਼ ਨੂੰ ਲੈ ਕੇ ਹੋਵੇ, ਚਾਹੇ ਉਹ ਹਸਪੀਟਲ ਬਣਾਏ, ਕਾਲਜਸ ਬਣਾਏ। ਜਿਵੇਂ ਉਹਨਾਂ ਨੇ ਕਿਹਾ ਵੀ ਸੌ ਸਾਲ 'ਚ ਪਹਿਲਾਂ ਇੱਕ ਕਾਲਜ ਆ ਰਿਹਾ ਜਿਹਦੇ ਵਿੱਚ ਤਰੀ- ਅਹ ਜਿਹੜੇ ਡਾਕਟਰ ਤੇ ਨਰਸਾਂ ਜਿਹਦੇ ਵਿੱਚ ਤਿਆਰ ਕੀਤੇ ਜਾਣਗੇ, ਉਹਨਾਂ ਦੀ ਪੜ੍ਹਾਈ ਕੀਤੀ ਜਾਏਗੀ ਔਰ ਜਾਏਗਾ ਵੀ ਕਿਸ ਤਰੀਕੇ ਨਾਲ ਪੜ੍ਹਾਈ ਕਰਨੀ ਹੈ ਔਰ ਨਾਲ ਹੀ ਉਹ ਉੱਥੋਂ ਪੜ੍ਹ ਕੇ ਬਰੈਂਪਟਨ ਲਈ ਹੀ ਸੇਵਾ ਕਰਨਗੇ, ਨਾ ਕਿ ਕਿਤੇ ਬਾਹਰ ਜਾਣਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, dailypostpunjabi, brampton, Canada.